ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਨੂੰ ਸੂਟ ਦਿਖਾ ਰਹੇ ਹਾਂ ਜੀ। ਸਾਰੇ ਸੂਟ ਸਟਿਚਿੰਗ ਕੀਤੇ ਹੋਏ ਨੇ, ਬਹੁਤ ਵਧੀਆ ਹੈਂਡ ਵਰਕ ਦੇ ਸੂਟ ਨੇ। ਆਪਾਂ ਇਹਨਾਂ ਨਾਲ ਰੱਖੇ ਨੇ ਜੀ, ਲਹਿੰਗੇ ਬਣਾਏ ਨੇ। ਤੇ ਜੋ ਵੀ ਤੁਹਾਨੂੰ ਜੇ ਤੁਸੀਂ ਐਦਾਂ ਦਾ ਸੂਟ ਰੈਡੀ ਕਰਵਾਉਣਾ ਹੈ ਜੀ, ਤਾਂ ਤੁਸੀਂ ਆਪਾਂ ਨੂੰ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇਹ ਸੂਟਾਂ ਦਾ ਆਪਣੇ ਕੋਲੇ ਜੀ ਪਿੱਕ ਹੀ ਆਈ ਸੀ, ਆਪਾਂ ਨੂੰ ਵੀ ਕਸਟਮਰ ਨੇ ਪਿੱਕ ਸੈਂਡ ਕੀਤੀ ਸੀ ਵੀ ਅਸੀਂ ਸੇਮ ਐਦਾਂ ਦੇ ਬਣਾਉਣਾ। ਅਸੀਂ ਨੇ ਸੇਮ ਉਦਾਂ ਦੀ ਸੂਟ ਪਿੱਕ ਤੋਂ ਦੇਖ ਕੇ ਰੈਡੀ ਕਰਤੇ। ਸੇਮ ਕਲਰ ਮਿਲਦਾ, ਸੇਮ ਕਲਰ ਜੀ ਨਾਲ ਦੇ ਸੇਮ ਫੈਬਰਿਕ ਲੈ ਕੇ ਬਹੁਤ ਵਧੀਆ ਸੂਟ ਨੇ ਜਿਹੜੇ ਆਪਾਂ ਨੇ ਰੈਡੀ ਕੀਤੇ ਨੇ। ਜੇ ਤੁਸੀਂ ਨੇ ਵੀ ਕੋਈ ਵਿਆਹ ਵਾਸਤੇ ਜਾਂ ਪਾਰਟੀ ਵੀਅਰ ਸੂਟ ਰੈਡੀ ਕਰਵਾਉਣੇ ਨੇ ਤਾਂ ਤੁਸੀਂ ਕਰਵਾ ਸਕਦੇ ਹੋ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955। ਇੰਸਟਾਗ੍ਰਾਮ ਤੇ ਆਪਣੇ ਸਾਰੇ ਸੂਟ ਪਾਏ ਹੁੰਦੇ ਨੇ, ਜੋ ਵੀ ਸੂਟ ਤੁਹਾਨੂੰ ਪਸੰਦ ਆ ਉੱਥੋਂ ਵੀ ਪਿਕ ਲੈ ਕੇ ਸੈਂਡ ਕਰ ਸਕਦੇ ਹੋ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਚਲੋ ਜੀ, ਆਪਾਂ ਸਾਰਿਆਂ ਤੋਂ ਪਹਿਲਾਂ ਤੁਹਾਨੂੰ ਇੱਕ ਨਿਊ ਚੀਜ਼ ਦਿਖਾਉਣੇ ਆ, ਹਨਾ। ਜਿਹੜੇ ਵੱਡੇ ਬੁਟੀਕ ਵਾਲੇ ਹੁੰਦੇ ਨੇ, ਉਹਨਾਂ ਨੂੰ ਐ ਹੁੰਦਾ ਵੀ ਅਸੀਂ ਜ਼ਿਆਦਾ ਬਹੁਤ ਵਧੀਆ ਚੀਜ਼ ਕਰਦੇ ਹਾਂ। ਇਹ ਚੀਜ਼ ਨਹੀਂ ਹੁੰਦੀ ਜੀ। ਹਰ ਇੱਕ ਬੰਦੇ 'ਚ ਕੋਈ ਨਾ ਕੋਈ ਗੁਣ ਜਾਂ ਕੁਆਲਿਟੀ ਹੁੰਦੀ ਹੈ ਵੀ ਹਰ ਇੱਕ ਕੰਮ ਕਰ ਸਕਦਾ। ਇਹ ਨਹੀਂ ਹੁੰਦਾ ਵੀ ਜਾਂ ਉਹ ਇਹ ਕੰਮ ਕਰ ਸਕਦੇ ਨੇ, ਆਪਾਂ ਨਹੀਂ ਕਰ ਸਕਦੇ, ਜਾਂ ਆਪਾਂ ਕਰ ਸਕਦੇ ਹਾਂ, ਉਹ ਨਹੀਂ ਕਰ ਸਕਦੇ। ਇਹ ਚੀਜ਼ ਨਹੀਂ ਹੁੰਦੀ ਜੀ। ਜਿਹੜਾ ਬੰਦਾ ਜਦੋਂ ਮਿਹਨਤ ਕਰਨ ਲੱਗ ਗਿਆ ਜੀ, ਹਰੇਕ ਮਿਹਨਤ ਦੇ ਵਿੱਚ ਕਾਮਯਾਬ ਜ਼ਰੂਰ ਹੋ ਜਾਂਦਾ। ਦੇਖੋ ਜੀ, ਆਪਾਂ ਤੁਹਾਨੂੰ ਅੱਜ ਵਾਲੀ ਵੀਡੀਓ ਦੇ ਵਿੱਚ ਜਿਹੜੇ ਨਿਊ ਚੀਜ਼ਾਂ ਦਿਖਾਵਾਂਗੇ, ਤੁਸੀਂ ਵੀ ਹੈਰਾਨ ਹੋ ਜਾਓਗੇ ਦੇਖ ਕੇ ਵੀਡੀਓ ਵੀ ਕਿੰਨੀਆਂ ਵਧੀਆ। ਅਸੀਂ ਨੇ ਕੰਪਿਊਟਰ ਫੋਟੋ ਤੋਂ ਦੇਖ ਦੇਖ ਕੇ ਸੂਟ ਜਿਹੜੇ ਰੈਡੀ ਕੀਤੇ ਨੇ, ਉਵੇਂ ਦੀ ਆਪਾਂ ਨੇ ਚੀਜ਼ਾਂ ਬਣਾਈਆਂ ਨੇ। ਦੇਖੋ ਜੀ, ਇਹਦਾ ਵਾਈਨ ਕਲਰ ਹੈ, ਆਪਾਂ ਕਰੇਪ ਦੇ ਉੱਪਰ ਬਲਾਊਜ਼ ਬਣਾਇਆ। ਦੇਖੋ, ਬਲਾਊਜ਼ ਦੇ ਪਿੱਛੇ ਨਾ ਕਦੇ ਵੀ ਗਲੇ ਦੇ ਪਿੱਛੇ ਜਿੱਪ ਨਹੀਂ ਲੱਗੂਗੀ, ਇੱਕ ਤਰ੍ਹਾਂ ਸਾਈਡ ਤੇ ਲੱਗੂਗੀ। ਦੇਖੋ, ਇਹਦੇ ਜਿੱਪ ਲੱਗੀ ਹੋਈ ਹੈ। ਇਸ ਤਰ੍ਹਾਂ ਇਹ ਆਪਾਂ ਨੇ ਗਲਾ ਜਿਹੜਾ ਹੈਂਡ ਵਰਕ ਦਾ ਬਣਾਇਆ, ਬਾਂਹ ਦੇ ਉੱਪਰ ਹੈਂਡ ਵਰਕ ਦਾ ਕੰਮ ਹੋ ਗਿਆ। ਮੈਂ ਤੁਹਾਨੂੰ ਇਹਦੀ ਪਿੱਕ ਲਾ ਦੂੰਗੀ ਵੀਡੀਓ ਦੇ ਉੱਪਰ, ਜਿਵੇਂ ਜਿਹੜੀ ਪਿੱਕ ਤੋਂ ਆਪਾਂ ਨੇ ਦੇਖ ਕੇ ਬਣਾਇਆ ਵੀ ਇਦਾਂ ਦਾ ਰੈਡੀ ਹੋਊਗਾ, ਇਹ ਬਣ ਕੇ ਇਦਾਂ ਦਾ ਲੱਗੂਗਾ। ਦੇਖੋ ਜੀ, ਇਸ ਤਰ੍ਹਾਂ ਦਾ ਆਪਾਂ ਨੇ ਰੱਖਿਆ ਇਹਦੇ ਨਾਲ ਲਹਿੰਗਾ। ਇਹ ਲਹਿੰਗਾ ਰੱਖਿਆ ਜੀ ਆਪਾਂ ਨੇ ਬਿਨਾਂ ਵਲਾਂ ਵਾਲਾ ਤੇ ਇੱਕ ਲਹਿੰਗਾ ਬਣਾਇਆ ਇਹਨਾਂ ਦਾ ਵਲਾਂ ਵਾਲਾ। ਦੇਖੋ, ਇਹ ਬਰੋਕਟ ਦੇ ਵਿੱਚ ਬਣਾਇਆ ਆਪਾਂ ਨੇ, ਸੇਮ ਡਿਜ਼ਾਈਨ ਫੈਬਰਿਕ ਇਹੀ ਸੀ, ਸਿੰਥੈਟਿਕ ਆਪਾਂ ਨੇ ਲਾਈਨਿੰਗ ਲਾਈ ਹੈ ਇਹਦੇ ਤੇ ਇਸ ਤਰ੍ਹਾਂ ਆਪਾਂ ਨੇ ਡੋਰੀ ਦੇ ਕੇ ਲਹਿੰਗੇ ਨੂੰ ਫਿਨਿਸ਼ਿੰਗ ਕੀਤੀ ਹੋਈ ਹੈ। ਇਹਦੇ ਨਾਲ ਆਪਾਂ ਨੇ ਨੈਟ ਦਾ ਰੱਖਿਆ ਜੀ ਦੁਪੱਟਾ। ਦੁਪੱਟਾ ਤੁਹਾਡੀ ਮਰਜ਼ੀ ਹੋਊਗੀ ਜੀ, ਇਹ ਕਸਟਮਰ ਵੱਲੋਂ ਨੈਟ ਦੀ ਚੋਇਸ ਸੀ। ਤੁਸੀਂ ਚਾਹੇ ਨੈਟ ਦਾ ਵੀ ਰਖਵਾ ਸਕਦੇ ਹੋ, ਕੋਈ ਚਨੂਨ ਵਗੈਰਾ ਜਿਵੇਂ ਦਾ ਵੀ ਤੁਹਾਨੂੰ ਵਧੀਆ ਲੱਗਦਾ ਤੁਸੀਂ ਰਖਵਾ ਸਕਦੇ ਹੋ। ਦੇਖੋ ਜੀ, ਇਸ ਤਰ੍ਹਾਂ ਦੁਪੱਟੇ ਦੇ ਉੱਪਰ ਫਿਨਿਸ਼ਿੰਗ ਮਿਲੂਗੀ ਤੁਹਾਨੂੰ, ਸਾਰੇ ਬਾਰਡਰ ਦੇ ਉੱਪਰ ਵਿਚਕਾਰ ਸਿੱਪੀਆਂ ਮਿਲਣਗੀਆਂ ਜੀ। ਦੇਖੋ, ਇਸ ਤਰ੍ਹਾਂ ਦਾ ਸੂਟ ਹੈ। ਜੇ ਤੁਸੀਂ ਨੇ ਐਵੇਂ ਦੇ ਲਹਿੰਗੇ ਜਾਂ ਕੋਈ ਹੋਰ ਚੀਜ਼ ਰੈਡੀ ਕਰਵਾਉਣੀ ਹੈ ਤਾਂ ਤੁਸੀਂ ਕਰਵਾ ਸਕਦੇ ਹੋ। ਇਹ ਸਕਿਨ ਕਲਰ ਦੇ ਨਾਲ ਹੋ ਗਿਆ ਜੀ। ਦੂਸਰਾ ਕਲਰ ਆ ਗਿਆ ਆਪਣੇ ਕੋਲੇ। ਇਹ ਆਪਾਂ ਨੇ ਹੈ ਇੱਕ ਨਾਪ ਦੀ ਨੇ ਇਹ, ਪਰ ਇਹਦੀ ਆਪਾਂ ਨੇ ਡਿਜ਼ਾਈਨਿੰਗ ਬਦਲਤੀ। ਦੇਖੋ ਜੀ, ਇਹ ਹੈਗਾ ਪਿਓਰ ਚਨੂਨ ਦੇ ਵਿੱਚ।
ਦੇਖੋ ਜੀ, ਇਹ ਪਿਓਰ ਚਨੂਨ ਦੇ ਵਿੱਚ ਆਪਾਂ ਨੇ ਬਲਾਊਜ਼ ਰੈਡੀ ਕਰਿਆ। ਇਸ ਤਰ੍ਹਾਂ ਦੀ ਵਾਈਟ ਇਹਨੂੰ ਆਪਾਂ ਨੇ ਮਣਕਿਆਂ ਵਾਲੀ ਲੇਸ ਲਾਈ ਹੈ। ਇਸ ਤਰ੍ਹਾਂ ਦੀ ਇਹਦੀ ਫੁੱਲ ਸਲੀਵ ਬਾਜੂ ਹੈ ਤੇ ਇਹਦਾ ਆਪਾਂ ਤੁਹਾਨੂੰ ਲਹਿੰਗਾ ਦਿਖਾਉਂਦੇ ਆ। ਇਹ ਲਹਿੰਗਾ ਬਲਾਂ ਵਾਲਾ ਹੈ, ਬਹੁਤ ਸੋਹਣਾ ਲਹਿੰਗਾ ਬਣਿਆ ਹੋਇਆ ਇਹ। 5.5 5 ਮੀਟਰ ਦੇ ਆਪਾਂ ਨੇ ਲਹਿੰਗੇ ਬਣਾਏ ਨੇ। ਪਿਓਰ ਜਾਰਜੱਟ ਦਾ ਇਹ ਲਹਿੰਗਾ ਮਿਲੂਗਾ ਜੀ ਤੁਹਾਨੂੰ। ਦੇਖੋ ਜੀ, ਸਾਰੇ ਲਹਿੰਗੇ ਦੇ ਵਿੱਚ ਇਸ ਤਰ੍ਹਾਂ ਵਰਕ ਮਿਲੂਗਾ ਤੇ ਨੀਚੇ ਵਾਲਾ ਡਿਜ਼ਾਈਨ ਦੇਖੋ ਕਿੰਨਾ ਸੋਹਣਾ। ਇਹਦੇ ਕੋਈ ਤੁਹਾਨੂੰ ਲੈਸ ਵਗੈਰਾ ਲਾਉਣ ਦੀ ਲੋੜ ਨਹੀਂ, ਬਸ ਇਸ ਤਰ੍ਹਾਂ ਆਪਾਂ ਕਲਰ ਹੈ ਜੇ ਨਾਲ ਮਿਲਦਾ ਮਿਲ ਜਾਂਦਾ, ਵੈਸੇ ਨਾਲ ਨਹੀਂ ਮਿਲਦਾ ਹੁੰਦਾ ਪਿਓਰ ਚੀਜ਼ ਦੇ ਵਿੱਚ। ਸਾਰਾ ਆਪਾਂ ਨੇ ਇਹ ਡਾਈ ਕਰਵਾਇਆ ਪਿਓਰ ਜਾਰਜੱਟ ਦੇ ਵਿੱਚ। ਇਹ ਪਿਓਰ ਸ਼ਿਫੋਨ ਦੇ ਵਿੱਚ ਆਪਾਂ ਨੇ ਬਲਾਊਜ਼ ਹੈ ਜਿਹੜਾ ਰੈਡੀ ਕੀਤਾ। ਇਸ ਤਰ੍ਹਾਂ ਦੇਖੋ ਜੀ, ਇਸ ਤਰ੍ਹਾਂ ਆਪਾਂ ਲਹਿੰਗੇ ਨੂੰ ਲਟਕਣ ਵਗੈਰਾ ਲਾ ਕੇ, ਡੋਰੀ ਲਾ ਕੇ ਫਿਨਿਸ਼ਿੰਗ ਦਿੱਤੀ ਹੋਈ ਹੈ। ਦੇਖੋ, ਇਹਦੇ ਨਾਲ ਆਪਾਂ ਤੁਹਾਨੂੰ ਦੁਪੱਟਾ ਦਿਖਾਉਂਦੇ ਹਾਂ ਜੀ। ਦੁਪੱਟਾ ਮਿਲੂਗਾ ਜੀ ਤੁਹਾਨੂੰ। ਆਪਾਂ ਲਹਿੰਗਿਆਂ ਦੇ ਨਾਲ ਦੁਪੱਟੇ ਰੱਖੇ ਨੇ ਜੀ 3-3 ਮੀਟਰ ਦੇ, ਕਿਉਂ ਪਤਾ ਲਹਿੰਗੇ ਨਾਲ ਦੁਪੱਟਾ ਜਿਹੜਾ ਹਮੇਸ਼ਾ ਵਾਸਤੇ ਵੱਡਾ ਹੀ ਚਾਹੀਦਾ। ਤੇ ਇਹ ਜਦੋਂ ਆਪਾਂ ਮੋਢੇ ਦੇ ਉੱਪਰ ਸਿੱਟਦੇ ਹਾਂ, ਉਨਾ ਹੀ ਛੋਟਾ ਦੁਪੱਟਾ ਵਧੀਆ ਨਹੀਂ ਲੱਗਦਾ ਹੁੰਦਾ। ਦੇਖੋ, ਇਹਦੇ ਵਿੱਚ ਇਸ ਤਰ੍ਹਾਂ ਦੇ ਮਣਕੇ ਲੱਗੇ ਹੋਏ ਨੇ ਜੀ ਸਾਰੇ ਨੈੱਟ ਦੇ ਵਿੱਚ। ਇਸ ਤਰ੍ਹਾਂ ਆਪਾਂ ਗੋਟੇ ਦੀ ਫਿਨਿਸ਼ਿੰਗ ਕੀਤੀ ਹੋਈ ਹੈ ਜੀ ਦੁਪੱਟੇ ਦੀ। ਇਹ 3 ਮੀਟਰ ਦਾ ਦੁਪੱਟਾ ਮਿਲੂਗਾ। ਇਹ ਦੇਖੋ ਜੀ, ਇਹ ਵੀਡੀਓ ਦੇ ਵਿੱਚ ਹੈ ਨਾ, ਮੈਂ ਤੁਹਾਨੂੰ ਇਹਨਾਂ ਦੇ ਪ੍ਰਾਈਸ ਇਸ ਤਰ੍ਹਾਂ ਨਹੀਂ ਦੱਸ ਸਕਦੀ, ਕਿਉਂ ਤੁਹਾਨੂੰ ਵੀ ਪਤਾ ਹੈ ਨਾ, ਇਹ ਚੀਜ਼ ਐਦਾਂ ਦੀ ਹੋਈ ਹੈ, ਕਦੇ ਇਹਦੇ ਵਿੱਚ 5-700 ਵੱਧ ਗਿਆ, ਕਦੇ ਘਟ ਗਿਆ। ਇਹ ਚੀਜ਼ ਦਾ ਬਹੁਤ ਫਰਕ ਪੈ ਜਾਂਦਾ। ਜੇ ਆਪਾਂ ਨੂੰ ਨਾਰਮਲ ਫੈਬਰਿਕ ਦੇ ਵਿੱਚ ਚੀਜ਼ ਮਿਲ ਗਈ, ਡਾਈ ਕੀਤੀ ਹੋਈ ਮਿਲ ਗਈ, ਤਾਂ ਉਹਦਾ ਰੇਟ ਘਟ ਜਾਂਦਾ ਜੀ। ਜੇ ਆਪਾਂ ਨੂੰ ਪਿਓਰ ਦੇ ਵਿੱਚ ਚੀਜ਼ ਲੈਣੀ ਪੈ ਜੇ, ਫੈਬਰਿਕ ਲੈਣੀ ਪੈ ਜੇ ਜਾਂ ਕੋਈ ਵੀ, ਤਾਂ ਉਹਦਾ ਰੇਟ ਵੱਧ ਜਾਂਦਾ। ਦੇਖੋ ਜੀ, ਇੱਕ ਆਪਾਂ ਨੇ ਇਹ ਬਣਾਇਆ ਇਸ ਤਰ੍ਹਾਂ ਦਾ ਬਲਾਂ ਵਾਲਾ ਲਹਿੰਗਾ। ਇਹ ਦੀਦੀ ਕੋਲੇ ਮਜੈਂਟਾ ਕਮੀਜ਼ ਹੈ। ਆਪਾਂ ਨੇ ਸਕਿਨ ਕਲਰ ਦੀ ਉਹਦੇ ਵਿੱਚ ਗੋਲਡਨ ਵਰਕ ਹੋਇਆ ਹੋਇਆ ਹੈਂਡ ਵਰਕ ਦਾ ਗੋਲਡਨ ਜੀ। ਆਪਾਂ ਨੇ ਸਕਿਨ ਕਲਰ ਦੀ ਲਾਈ ਹੈ ਜੀ ਕਰੇਬ। ਇਹ ਕਰੇਬ ਦਾ ਬਣਾਇਆ ਆਪਾਂ ਨੇ। ਦੇਖੋ, ਇਸ ਤਰ੍ਹਾਂ ਮਜੈਂਟਾ ਕਲਰ ਦੀ ਪੱਟੀ ਲਾ ਕੇ ਤੇ ਨੀਚੇ ਗੋਲਡਨ ਲਾਈ ਹੋਈ ਹੈ। ਇਸ ਤਰ੍ਹਾਂ ਆਪਾਂ ਇਹਦੇ ਲਟਕਣ ਲਾਏ ਨੇ ਉਹਦੇ ਉੱਪਰ। ਇਹਦੇ ਨਾਲ ਵੀ ਆਪਾਂ ਨੇ ਰੱਖਿਆ ਜੀ ਸਕਿਨ ਕਲਰ ਦਾ ਦੁਪੱਟਾ। ਇਹ ਵੀ 3 ਮੀਟਰ ਦਾ ਮਿਲੂਗਾ। ਇਹ ਦੁਪੱਟਾ ਤੁਹਾਨੂੰ ਥੋੜਾ ਜਿਹਾ ਵੱਧ ਵਧੀਆ ਚ ਪੈ ਜਾਊਗਾ। ਇਹਦੇ ਪਲਾਸਟਿਕ ਦੀ ਸਿੱਪੀ ਵਾਲਾ ਜਿਹੜਾ ਦੁਪੱਟਾ ਮਿਲੂਗਾ ਤੁਹਾਨੂੰ, ਕਦੇ ਵੀ ਇਹ ਸਿੱਪੀ ਨਹੀਂ ਉਧੜੂਗੀ। ਇਸ ਤਰ੍ਹਾਂ ਦੀ ਆਪਾਂ ਨੇ ਮਜੈਂਟਾ ਕਲਰ ਤੇ ਮਲਟੀ ਸ਼ੇਡ ਦੀ ਆਪਾਂ ਨੇ ਇਹਦੇ ਨਾਲ ਲਾਤੀ ਲੇਸ ਜੀ। ਮਲਟੀ ਸ਼ੇਡ ਇਹ ਚੀਜ਼ ਹੋ ਜਾਂਦਾ ਹੈ ਨਾ ਵੀ ਹਰ ਇੱਕ ਚੀਜ਼, ਹਰ ਇੱਕ ਕਲਰ ਦੇ ਨਾਲ ਜਿਹੜੀ ਆਪਣਾ ਕਲਰ ਹੈ, ਸੂਟ ਹੈ, ਮੈਚਿੰਗ ਹੋ ਜਾਵੇ। ਇਹ ਵੀ 3 ਮੀਟਰ ਦਾ ਦੁਪੱਟਾ ਮਿਲੂਗਾ ਜੀ। ਦੇਖੋ, ਇਹ ਵੀ ਬਲਾਂ ਵਾਲਾ ਲਹਿੰਗਾ ਹੈਗਾ। ਜੇ ਤੁਸੀਂ ਐਦਾਂ ਦੇ ਪਾਰਟੀ ਵੀਅਰ ਸੂਟ ਰੈਡੀ ਕਰਵਾਉਣੇ ਨੇ ਤਾਂ ਸਾਡੇ ਕੋਲੋਂ ਕਰਵਾ ਸਕਦੇ ਹੋ ਜੀ। ਚਲੋ ਜੀ, ਇਹ ਸਾਰੇ ਲਹਿੰਗੇ ਹੋ ਗਏ। ਇਸ ਤੋਂ ਬਾਅਦ ਆਪਾਂ ਤੁਹਾਨੂੰ ਸੂਟ ਦਿਖਾਉਂਦੇ ਆ। ਬਹੁਤ ਵਧੀਆ ਸੂਟ ਹੈ, ਹੈਂਡ ਵਰਕ ਦਾ ਸੂਟ ਮਿਲੂਗਾ ਜੀ ਤੁਹਾਨੂੰ, ਕਰੇਪ ਦੇ ਉੱਪਰ ਬਣਿਆ ਹੋਇਆ ਪੀਚ ਕਲਰ ਦਾ। ਦੇਖੋ ਜੀ, ਫੁੱਲ ਹੈਂਡ ਵਰਕ ਮਿਲੂਗਾ ਜੀ ਇਹਦੇ ਉੱਪਰ ਤੁਹਾਨੂੰ। ਇਸ ਤਰ੍ਹਾਂ ਇਹਦਾ ਆਪਾਂ ਘੇਰ ਦਾ ਕੰਮ ਕੀਤਾ ਹੋਇਆ। ਦੇਖੋ, ਇਹ ਜਿਹੜੀ ਸਟਿਚਿੰਗ ਹੈ ਨਾ, ਆਪਾਂ ਜਮਾ ਪੂਰੀ ਸਫਾਈ ਵਾਲੀ ਸਟਿਚਿੰਗ ਮਿਲੂਗੀ। ਸਟਿਚਿੰਗ ਵੱਲੋਂ ਕੋਈ ਕੰਪਲੇਨ ਨਹੀਂ ਹੋਊਗੀ, ਪਰ ਤੁਹਾਡਾ ਨਾਪ ਸਹੀ ਹੋਣਾ ਚਾਹੀਦਾ ਜੀ।
ਦੇਖੋ ਜੀ, ਇਸ ਤਰ੍ਹਾਂ ਆਪਾਂ ਫਿਨਿਸ਼ਿੰਗ ਕੀਤੀ ਹੋਈ ਹੈ ਇਹਦੇ ਪਾਈਪਿੰਗ ਵਗੈਰਾ ਲਾ ਕੇ। ਇਹ ਤੁਹਾਨੂੰ ਪਾਈਪਿੰਗ ਵਗੈਰਾ ਕਹਿਣ ਦੀ ਕੋਈ ਲੋੜ ਨਹੀਂ, ਅਸੀਂ ਆਪੇ ਲਾਉਣੀ ਹੁੰਦੀ ਹੈ। ਇਸ ਤਰ੍ਹਾਂ ਇਹਦਾ ਗਲੇ ਦਾ ਕੰਮ ਕੀਤਾ ਹੋਇਆ ਜੀ। ਮੈਂ ਤੁਹਾਨੂੰ ਕੰਮ ਦਿਖਾ ਦਿੰਦੀ ਹਾਂ। ਦੇਖੋ ਜੀ, ਸਾਰਾ ਮਟੀਰੀਅਲ ਪੂਰਾ ਵਧੀਆ ਲੱਗਿਆ ਮਿਲੂਗਾ ਤੁਹਾਨੂੰ। ਇਹ ਨਹੀਂ ਹੈਗਾ ਵੀ ਆਪਾਂ ਹਲਕਾ ਲਾਵਾਂਗੇ, ਪੂਰਾ ਸਿੱਪੀ ਦਬਕਾ ਜੋ ਵੀ ਹੈਂਡ ਵਰਕ ਦੇ ਵਿੱਚ ਮਟੀਰੀਅਲ ਮਿਲਦਾ, ਫੁੱਲ ਵਧੀਆ ਲਾ ਕੇ ਦੇਵਾਂਗੇ। ਦੇਖੋ ਜੀ, ਇਸ ਤਰ੍ਹਾਂ ਆਪਾਂ ਬਾਂਹ ਦਾ ਕੰਮ ਕੀਤਾ, ਬਾਂਹ ਦੇ ਉੱਪਰ ਕੰਮ ਦੇਖੋ ਕਿੰਨਾ ਹੈਵੀ ਹੈ। ਹੈਂਡ ਵਰਕ ਦਾ ਕੰਮ ਹੁੰਦਾ ਜੀ ਜਿਹੜਾ, ਹਮੇਸ਼ਾ ਲਈ ਤੁਹਾਨੂੰ ਪਤਾ ਹੀ ਹੈ ਕਾਸਟਲੀ ਪੈ ਜਾਂਦਾ ਹੈ। ਦੇਖੋ ਜੀ, ਇਸ ਤਰ੍ਹਾਂ ਆਪਾਂ ਨੇ ਇਹ ਸੂਟ ਹੈ ਜਿਹੜਾ ਰੈਡੀ ਕੀਤਾ। ਬਾਂਹ ਦੇ ਉੱਪਰ ਸਾਰੀ ਦੇ ਉੱਪਰ ਕਿੰਨਾ ਵਧੀਆ ਕੰਮ ਕੀਤਾ ਹੋਇਆ, ਸਾਫ਼ ਬਿਲਕੁਲ ਕੰਮ ਮਿਲੂਗਾ ਤੁਹਾਨੂੰ। ਤੇ ਇਹਨੂੰ ਇਸ ਤਰ੍ਹਾਂ ਆਪਾਂ ਨੇ ਲਟਕਣ ਲਾ ਕੇ ਸੂਟ ਹੈ ਜਿਹੜਾ ਰੈਡੀ ਕੀਤਾ ਹੈ। ਇਹਦੇ ਨਾਲ ਆਪਾਂ ਨੇ ਪੀਚ ਕਲਰ ਦੀ ਸਲਵਾਰ ਰੱਖੀ ਹੈ ਜੀ ਪਲੇਨ। ਇੱਕ ਮੈਂ ਤੁਹਾਨੂੰ ਇਹਦਾ ਦੁਪੱਟਾ ਦਿਖਾਉਣੀ ਹੈ ਜੀ। ਦੇਖੋ, ਦੁਪੱਟਾ ਇਹਦੇ ਨਾਲ ਰੱਖਿਆ ਜੀ ਆਪਾਂ ਨੇ ਕਮਲ ਚਨੂਨ ਦਾ। ਫੋਰ ਸਾਈਡ ਸਾਰੇ ਇਹਦੇ ਤੁਹਾਨੂੰ ਹੈਂਡ ਵਰਕ ਦਾ ਕੰਮ ਮਿਲੂਗਾ ਦੁਪੱਟੇ ਦੇ ਵਿੱਚ। ਦੇਖੋ, ਸੇਮ ਕੰਮ ਤੁਹਾਨੂੰ ਦੁਪੱਟੇ ਦੇ ਵਿੱਚ ਮਿਲੂਗਾ। ਇਹਦੇ ਵਿੱਚ ਕੋਈ ਵੀ ਤੁਹਾਨੂੰ ਇਹ ਨਹੀਂ ਹੋਊਗਾ ਵੀ ਕਿਤੇ ਜਾਂ ਧਾਗਾ ਉਧੜ ਗਿਆ ਜਾਂ ਕੋਈ ਛਿੱਪੀ ਉਧੜ ਗਈ ਜਾਂ ਕੋਈ ਦਬਕਾ ਉਧੜ ਗਿਆ, ਕੁਛ ਨਹੀਂ ਹੈਗਾ, ਐਦਾਂ ਦੀ ਕੋਈ ਚੀਜ਼ ਨਹੀਂ ਹੈਗੀ। ਸੂਟ ਆਪਾਂ ਨੇ ਸਾਰਾ ਪੂਰਾ ਵਧੀਆ ਜਚਾਇਆ ਹੋਇਆ ਜੀ। ਇਹ ਨਹੀਂ ਹੈਗਾ ਕੱਲਾ ਜਰੀ ਦਾ ਕੰਮ ਹੀ ਕਰ ਰੱਖਿਆ, ਇਹਦੇ ਉੱਪਰ ਵੀ ਕੋਈ ਆਪਾਂ ਮਟੀਰੀਅਲ ਵਗੈਰਾ ਨਹੀਂ ਲਾਇਆ। ਦੇਖੋ ਜੀ, ਸਾਰੇ ਦੁਪੱਟੇ ਦੇ ਵਿੱਚ ਤੁਹਾਨੂੰ ਮਿਲਣਗੀਆਂ ਬੂਟੀਆਂ, ਦੁਪੱਟਾ ਮਿਲੂਗਾ ਜੀ ਤੁਹਾਨੂੰ ਇਹ ਪਿਓਰ ਕਮਲ ਚਨੂਨ ਦੇ ਵਿੱਚ। ਜੇ ਤੁਸੀਂ ਸੈਮੀ ਚਨੂਨ ਤੇ ਵਰਕ ਕਰਵਾਓਗੇ ਜੀ, ਉਹਦਾ ਤੁਹਾਨੂੰ 1000 ਰੁਪਏ ਸੂਟ ਮਗਰ ਲੈਸ ਪੈ ਜਾਊਗਾ। ਦੇਖੋ ਜੀ, ਦੁਪੱਟੇ ਦੀ ਆਪਾਂ ਫਿਨਿਸ਼ਿੰਗ ਕੀਤੀ ਹੋਈ ਹੈ ਜੀ ਪੇਸਟਿੰਗ ਪੱਟੀ ਲਾ ਕੇ। ਲਾਉਣ ਨੂੰ ਤਾਂ ਜੀ ਹੁਣ ਆਪਾਂ ਹਨਾ ਕੱਲੀ ਇਸ ਤਰ੍ਹਾਂ ਦੀ ਇੱਥੋਂ ਦੀ ਗੋਲਡਨ ਪਾਈਪਿੰਗ ਵੀ ਕੱਢ ਦਈਏ, ਪਰ ਨਹੀਂ, ਉਹ ਚੀਜ਼ ਨਹੀਂ ਜੱਚਦੀ। ਆਪਾਂ ਚੀਜ਼ ਜਚਾ ਕੇ ਦੇਣੀ ਹੈ, ਵਧੀਆ ਬਣਾ ਕੇ ਦੇਣੀ ਹੈ। ਪੇਸਟਿੰਗ ਪੱਟੀ ਨਾਲ ਜਿਹੜੀ ਦੁਪੱਟੇ ਦੀ ਗ੍ਰੇਸ ਹੈ ਜੀ, ਨਾਲੇ ਤਾਂ ਉਹ ਵੱਧ ਜਾਂਦੀ ਹੈ, ਨਾਲੇ ਕੋਈ ਇਹਦੇ ਵਰਕ ਨੂੰ ਵੀ ਐ ਨਹੀਂ ਹੋਊਗਾ ਵੀ ਜਾਂ ਉਧੜ ਜੂਗਾ ਜਾਂ ਧਾਗਾ ਖਿੱਚਿਆ ਜਾਊਗਾ। ਜਿਹੜੀ ਦੁਪੱਟੇ ਦੀ ਉਹ ਹੈ ਨਾ ਵੀ ਉਹ ਜ਼ਿਆਦਾ ਬਣ ਜਾਂਦੀ ਹੈ, ਬੈਸਟ ਰਹਿੰਦਾ ਹੈਗਾ। ਦੇਖੋ, ਇਹ ਹੋ ਗਿਆ ਜੀ ਹੈਂਡ ਵਰਕ ਦਾ ਗਾਜਰੀ ਕਲਰ ਦਾ ਸੂਟ ਪਿਓਰ ਦੇ ਵਿੱਚ। ਜੇ ਤੁਸੀਂ ਇਦਾਂ ਦੇ ਸੂਟ ਰੈਡੀ ਕਰਵਾਉਣੇ ਨੇ ਤਾਂ ਤੁਸੀਂ ਆਪਣੇ ਦਿੱਤੇ ਗਏ WhatsApp ਤੇ ਮੈਸੇਜ ਕਰ ਸਕਦੇ। ਦੇਖੋ ਜੀ, ਇਹ ਦੀਦੀ ਦੇ ਆਪਾਂ ਨੇ ਸੂਟ ਰੈਡੀ ਕੀਤੇ ਨੇ ਬਹੁਤ ਵਧੀਆ ਪੂਰਾ ਨਾ। ਅਸੀਂ ਜੋ ਜੇ ਕਿਸੇ ਦਾ ਵੀ ਸੂਟ ਰੈਡੀ ਕਰੀਏ ਜੀ, ਅਸੀਂ ਉਹਦਾ ਪੂਰਾ ਮਨੋਂ ਤਨੋਂ ਹਨਾ ਇਹ ਸਮਝਦੇ ਹਾਂ ਵੀ ਸਾਨੂੰ ਉਲਾਂਭਾ ਨਾ ਆਵੇ, ਸਾਨੂੰ ਇਹ ਚੀਜ਼ ਹੋਵੇ ਵੀ ਹਾਂ ਆਪਣੇ ਸੂਟ ਗਏ ਹੋਏ ਨੇ ਜਿਹੜੇ ਕਸਟਮਰ ਕੋਲੇ, ਉਹ ਦੋ ਚਾਰ ਨੂੰ ਹੋਰ ਦੱਸਣ ਵੀ ਹਾਂ ਸਾਡੇ ਉੱਥੋਂ ਇੰਨੇ ਵਧੀਆ ਸੂਟ ਰੈਡੀ ਹੋ ਕੇ ਆਏ ਨੇ। ਦੇਖੋ ਜੀ, ਇਹ ਹੈਗਾ ਗਾਜਰੀ ਕਲਰ ਦਾ, ਇਹ ਆਪਾਂ ਨੇ ਕੀਤਾ ਹੋਇਆ ਜੀ ਸਿਲਕ ਦੇ ਉੱਪਰ। ਦੇਖੋ ਜੀ, ਇਹਦਾ ਹੈਂਡ ਵਰਕ ਦਾ ਸੂਟ ਆ, ਫੁੱਲ ਹੈਂਡ ਵਰਕ, ਕਿੰਨਾ ਹੈਵੀ ਘੇਰਾ ਹੋ ਗਿਆ। ਇਹ ਨਾ ਆਪਾਂ ਨੇ ਕੰਪਿਊਟਰ ਤੇ ਪਿਕ ਲਈ ਤੀਗੀ, ਭੇਜੀ ਹੋਈ ਤੀ ਆਪਣੇ ਕੋਲੇ, ਉਸ ਨੂੰ ਦੇਖ ਕੇ ਜਮਾ ਸੇਮ ਫੋਟੋ ਹੈ ਜਿਹੜੀ ਆਪਾਂ ਨੇ ਸੂਟ ਫੋਟੋ ਤੋਂ ਦੇਖ ਕੇ ਸੇਮ ਰੈਡੀ ਕੀਤਾ। ਕੰਮ ਦੇਖੋ ਜੀ, ਮੈਂ ਤੁਹਾਨੂੰ ਨੇੜੇ ਤੋਂ ਦਿਖਾਉਂਗੀ ਹੈਂਡ ਵਰਕ ਦਾ, ਕਿੰਨਾ ਵਧੀਆ ਸੂਟ ਰੈਡੀ ਹੋਇਆ ਹੋਇਆ। ਦੇਖੋ, ਗਲੇ ਦੇ ਉੱਪਰ ਆਪਾਂ ਨੇ ਡਿਜ਼ਾਈਨ ਬਣਾਇਆ ਹੋਇਆ ਜੀ ਇਸ ਤਰ੍ਹਾਂ। ਬਾਂਹ ਦੇ ਉੱਪਰ ਵੀ ਇਹ ਨਹੀਂ ਹੈਗਾ ਵੀ ਤੁਹਾਨੂੰ ਆਪਾਂ ਕੋਈ ਛੋਟੀ ਇਸ ਤਰ੍ਹਾਂ ਦੀ ਕੱਲੀ ਵੇਲ ਪਾ ਦਾਂਗੇ, ਇਸ ਤਰ੍ਹਾਂ ਜੀ ਲੌਂਗ ਵੇਲ ਬਾਂਹ ਦੇ ਉੱਪਰ ਕੰਮ ਮਿਲੂਗਾ ਤੁਹਾਨੂੰ। ਦੇਖੋ, ਇਸ ਤਰ੍ਹਾਂ ਆਪਾਂ ਨੇ ਇਹਨੂੰ ਲਟਕਣ ਲਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ, ਗਲੇ ਦਾ ਡਿਜ਼ਾਈਨ ਬਣਿਆ ਹੋਇਆ ਜੀ। ਇਹਦੇ ਨਾਲ ਆਪਾਂ ਨੇ ਰੱਖਿਆ ਜੀ ਗਰਾਰਾ ਸ਼ਰਾਰਾ, ਦੇਖੋ ਇਸ ਤਰ੍ਹਾਂ ਦਾ। ਕਿ ਇਸ ਤਰ੍ਹਾਂ ਦੇ ਸੂਟ ਤੁਸੀਂ ਕਿਵੇਂ ਦੇ ਵੀ ਰੈਡੀ ਕਰਵਾਉਣੇ ਨੇ, ਕਰਵਾ ਸਕਦੇ ਹੋ। ਇਹ ਕੋਈ ਚੱਕਰ ਨਹੀਂ ਵੀ ਆਪਾਂ ਸਟਿਚਿੰਗ ਨਹੀਂ ਵਧੀਆ ਕਰਦੇ। ਦੇਖੋ ਜੀ, ਜੇ ਤੁਹਾਨੂੰ ਜਿਵੇਂ ਦੀ ਵੀ ਕੋਈ ਚੀਜ਼ ਪਸੰਦ ਹੈ, ਤੁਸੀਂ ਸਾਨੂੰ ਕੇਰਾਂ ਫੋਟੋ ਸੈਂਡ ਕਰ ਦਿਓ ਜੀ। ਉਦੋਂ ਬਾਅਦ ਅਸੀਂ ਜਾਣੀਏ, ਸਾਡਾ ਕੰਮ ਜਾਣੇ। ਤੁਸੀਂ ਇਹ ਨਾ ਸੋਚਿਆ ਕਰੋ ਵੀ ਖਨੀ ਇਹਨਾਂ ਦਾ ਕੰਮ ਨਵਾਂ ਹੈ ਜਾਂ ਇਹਨਾਂ ਦਾ ਕੰਮ ਘੱਟ ਚੱਲਦਾ। ਕੋਈ ਕੰਮ ਘੱਟ ਨਹੀਂ ਚੱਲਦਾ ਜੀ, ਤੁਹਾਡੀ ਵਧੀਆ ਪਰਮਾਤਮਾ ਦੀ ਕਿਰਪਾ ਦੇ ਨਾਲ ਵਧੀਆ ਚੱਲ ਰਿਹਾ। ਜੇ ਆਪਾਂ ਮਿਹਨਤ ਕਰਾਂਗੇ ਜੀ ਤਾਂ ਜ਼ਰੂਰ ਕਾਮਯਾਬ ਹੋਵਾਂਗੇ। ਤੁਹਾਡੀ ਹੈਲਪ ਚਾਹੀਦੀ ਹੈ, ਤੁਸੀਂ ਸਾਡਾ ਸਾਥ ਦਿਓਗੇ ਤਾਂ ਸਾਰਾ ਕੁਝ ਹੀ ਹੋ ਜਾਊਗਾ ਜੀ। ਦੇਖੋ ਜੀ, ਆਹ ਦੀਦੀ ਨੇ ਪਹਿਲਾਂ ਮੇਰੇ ਕੋਲੋਂ ਕੋਈ ਵੀ ਇੱਕ ਸਿੰਪਲ ਕਾਟਨ ਦਾ ਸੂਟ ਵੀ ਨਹੀਂ ਆਰਡਰ ਕੀਤਾ ਸੀ। ਹੁਣ ਇਹਨਾਂ ਨੇ ਮੇਰੇ ਤੇ ਬਸ ਇੱਕ ਯਕੀਨ ਰੱਖ ਕੇ ਉਹਨਾਂ ਨੇ ਇੰਨੇ ਹੈਵੀ ਸੂਟ ਕਰਵਾਏ ਨੇ, ਇੰਨੇ ਪੈਸੇ ਲਾਏ ਨੇ, ਹਨਾ। ਮੇਰਾ ਫਰਜ਼ ਬਣਦਾ ਵੀ ਆਪਾਂ ਉਹਨਾਂ ਦੇ ਪੈਸੇ ਦਿੱਤਿਆਂ ਦਾ ਮੁੱਲ ਮੋੜੀਏ। ਦੇਖੋ ਜੀ, ਇਹਦੇ ਨਾਲ ਵੀ ਆਪਾਂ ਨੇ ਦੁਪੱਟਾ ਰੱਖਿਆ ਨੈੱਟ ਦਾ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਐਦਾਂ ਦੇ ਸੂਟ ਰੈਡੀ ਕਰਵਾ ਸਕਦੇ ਹੋ। ਇਸ ਤਰ੍ਹਾਂ ਦੁਪੱਟੇ ਦੇ ਉੱਪਰ ਤੁਹਾਨੂੰ ਕੱਟ ਵਰਕ ਮਿਲੂਗਾ, ਸਾਰੇ ਦੁਪੱਟੇ ਦੇ ਵਿੱਚ ਛਿੱਪੀਆਂ ਮਿਲਣਗੀਆਂ ਜੀ। ਇਹਨਾਂ ਨੇ ਵੀ ਨੈੱਟ ਦਾ ਦੁਪੱਟਾ ਰੱਖਿਆ, ਜੇ ਤੁਸੀਂ ਕਿਵੇਂ ਮਰਜ਼ੀ ਰੱਖ ਸਕਦੇ ਹੋ। ਇਹ ਸੂਟਾਂ ਦੇ ਪ੍ਰਾਈਸ ਤੁਹਾਨੂੰ ਮੈਂ ਇਸ ਲਈ ਨਹੀਂ ਦੱਸ ਸਕਦੀ ਜੀ, ਹਨਾ, ਵੀ ਬਾਅਦ ਦੇ ਵਿੱਚ ਫਿਰ ਹਨਾ ਕੋਈ ਫੈਬਰਿਕ ਚੇਂਜ ਹੋ ਜੇ ਜਾਂ ਫਿਰ ਤੁਸੀਂ ਘੱਟ ਵੱਧ ਕਰਵਾਉਣਾ ਹੋਵੇ, ਫਿਰ ਔਖਾ ਹੋ ਜਾਂਦਾ। ਤੁਸੀਂ ਕਹੋ ਵੀ ਉਹ ਵੀਡੀਓ ਦੇ ਵਿੱਚ ਤੁਸੀਂ ਇੰਨਾ ਰੇਟ ਦੱਸਿਆ ਸੀ। ਜਿਹੜਾ ਵੀ ਤੁਸੀਂ ਵਰਕ ਸਿਲੈਕਟ ਕਰੋਗੇ ਸੈਬੀ, ਜਿਹੜਾ ਵੀ ਤੁਸੀਂ ਵਰਕ ਸਿਲੈਕਟ ਕਰੋਗੇ, ਜਿਹੜੀ ਵੀ ਤੁਸੀਂ ਫੈਬਰਿਕ ਸਿਲੈਕਟ ਕਰੋਗੇ, ਉਸ ਹਿਸਾਬ ਦੇ ਨਾਲ ਤੁਹਾਨੂੰ ਪ੍ਰਾਈਜ਼ ਹੈ ਜਿਹੜਾ ਦੱਸਿਆ ਜਾਊਗਾ। ਦੇਖੋ ਜੀ, ਜੋ ਵੀ ਤੁਹਾਨੂੰ ਇਹਨਾਂ ਦੇ ਵਿੱਚੋਂ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਚਲੋ ਜੀ, ਮੈਂ ਤੁਹਾਨੂੰ ਪੰਜ ਛੇ ਸੂਟ ਦਿਖਾ ਦਿੱਤੇ ਨੇ। ਜੋ ਵੀ ਸੂਟ ਪਸੰਦ ਹੈ, ਆਪਣਾ ਸਕਰੀਨ ਦੇ ਉੱਪਰ ਨੰਬਰ ਚੱਲਦਾ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਤੁਸੀਂ ਇਹ ਨਾ ਸੋਚਿਆ ਕਰੋ ਹਨਾ ਵੀ ਇਕੱਲੇ ਇਹ ਪ੍ਰਿੰਟ ਸੂਟ ਹੀ ਸੇਲ ਕਰ ਰਹੇ ਨੇ ਜਾਂ ਇਹ ਵਰਕ ਵਾਲੇ, ਮਸ਼ੀਨ ਵਰਕ ਵਾਲੇ ਵੀ, ਜਾਂ ਇਹ ਹੈਂਡ ਵਰਕ ਵਾਲੇ ਸੂਟ ਇਹਨਾਂ ਨੇ ਵਧੀਆ ਨਹੀਂ ਕਰਕੇ ਦੇਣੇ। ਤੁਸੀਂ ਆਪਦੇ ਮਨ ਤੇ ਤਸੱਲੀ ਰੱਖ ਕੇ ਹਨਾ ਇੱਕ ਵਾਰ ਇੱਕ ਸਿੰਗਲ ਸੂਟ ਆਰਡਰ ਕਰਕੇ ਦੇਖੋ ਜੀ। ਉਸ ਤੋਂ ਬਾਅਦ ਤੁਹਾਡਾ ਆਪਣਾ ਮਨ ਆਪੇ ਬਣ ਜਾਊਗਾ ਵੀ ਹਾਂ, ਕਿਵੇਂ ਦੇ ਫੈਬਰਿਕ ਆ ਰਹੀ ਹੈ, ਕਿਵੇਂ ਦਾ ਕੰਮ ਆ ਰਿਹਾ ਆਪਣੇ ਕੋਲੇ। ਦੇਖੋ ਜੀ, ਇਹ ਦੀਦੀ ਨੇ ਮੇਰੇ ਕੋਲੋਂ ਨਾ ਬਸ ਇਹਨਾਂ ਨੇ ਇੱਕ ਵਾਰੀ ਕਨਫਰਮ ਕੀਤਾ ਸੀ ਵੀ ਮੈਨੂੰ ਐਦਾਂ ਐਦਾਂ ਦੇ ਸੂਟ ਚਾਹੀਦੇ ਨੇ, ਪਿਕ ਸੈਂਡ ਕਰਤੀ ਤੀ। ਪਰ ਥੋੜਾ ਜਿਹਾ ਪਲੀਜ਼ ਹਨਾ, ਜ਼ਿਆਦਾ ਟਾਈਮ ਘੱਟ ਸੀਗਾ, 2-3 ਦਿਨ ਪਾਰਸਲ ਇਹਨਾਂ ਦਾ ਲੇਟ ਹੋ ਗਿਆ, ਜ਼ਿਆਦਾ ਟਾਈਮ ਨਹੀਂ ਲੈਤਾ ਆਪਾਂ ਨੇ। ਇਸ ਕਰਕੇ ਪਲੀਜ਼ ਰਿਕੁਐਸਟ ਹੈ, ਤੁਸੀਂ ਜੇ ਐਦਾਂ ਦੇ hand work heavy suit ready ਕਰਵਾਉਣੇ ਨੇ ਤਾਂ ਸਾਨੂੰ ਘੱਟੋ ਘੱਟ 1 ਮਹੀਨੇ ਦਾ ਟਾਈਮ ਜ਼ਰੂਰ ਦਿਆ ਕਰੋ, ਤਾਂ ਕਿ ਇੱਕ ਸੂਟ ਨਾ ਤੁਸੀਂ ਜਦੋਂ ਆਰਡਰ ਕਰਦੇ ਹੋ ਜੀ, ਫਿਰ 1-2 ਦਿਨ ਦੇ ਵਿੱਚ ਜਲਦੀ ਕਨਫਰਮ ਕਰ ਦਿਆ ਕਰੋ। ਜਦੋਂ ਆਪਾਂ ਇੱਕ ਵਾਰ ਪੁੱਛ ਕੇ 10 ਦਿਨ ਬੋਲਦੇ ਜੀ, 10 ਦਿਨ ਉਹ ਨਿਕਲ ਜਾਂਦੇ ਨੇ ਫਿਰ ਵਿੱਚੋਂ। ਕਿੱਥੇ ਜੇ ਆਪਾਂ ਵਰਕਰ ਕੋਲ ਪਹਿਲਾਂ ਹੀ ਸੂਟ ਪਹੁੰਚ ਗਿਆ 10 ਦਿਨਾਂ ਦੇ ਵਿੱਚ, ਉਹ ਲਵੇ ਆਪਣਾ ਨੰਬਰ ਜਿਹੜਾ ਛੇਤੀ ਲੱਗ ਜਾਂਦਾ। ਪਤਾ ਕੀ ਹੈ, ਹੁਣ ਵੀ ਕਾਰੀਗਰਾਂ ਕੋਲ ਕੰਮ ਬਹੁਤ ਜ਼ਿਆਦਾ ਹੈ, ਵਿਹਲ ਨਹੀਂ ਹੈਗੀ। ਇਸ ਕਰਕੇ ਤੁਹਾਨੂੰ ਪਤਾ ਹੀ ਹੈ, ਕਿੰਨਾ ਵੀ ਆਪਾਂ ਕੋਸ਼ਿਸ਼ ਕਰ ਲਈਏ ਵੀ ਛੇਤੀ ਕੰਮ ਕਰੋ, ਛੇਤੀ ਕੰਮ ਕਰੋ, ਗਰਮੀ ਦਾ ਟਾਈਮ ਹੈ, ਇੱਕ ਦੋ ਦਿਨ ਆਪਾਂ ਨੂੰ ਉੱਥੋਂ ਲੇਟ ਹੋ ਜਾਂਦੇ ਨੇ ਜੀ, ਇੱਕ ਦੋ ਦਿਨ ਟੇਲਰ ਕੋਲੋਂ ਲੇਟ ਹੋ ਜਾਂਦਾ।
ਇੱਕ ਦੋ ਦਿਨ ਅਸੀਂ ਦੁਪੱਟੇ ਡਾਈ ਵਗੈਰਾ ਫਿਨਿਸ਼ਿੰਗ ਕਰਾਉਂਦੇ ਕਰਾਉਂਦੇ ਅਸੀਂ ਲੇਟ ਕਰ ਦਿੰਦੇ ਹਾਂ, ਇਸ ਕਰਕੇ ਹਫਤਾ ਜਿਹੜਾ ਪਾਰਸਲ ਆਪਣਾ ਲੇਟ ਚਲਾ ਜਾਂਦਾ। ਪਲੀਜ਼ ਤੁਸੀਂ ਜਦੋਂ ਸੂਟ ਮਨ ਬਣ ਜੇ ਵੀ ਆਪਾਂ ਨੇ ਸੂਟ ਰੈਡੀ ਕਰਵਾਉਣੇ ਨੇ, ਤਾਂ ਤੁਸੀਂ ਜਲਦੀ ਤੋਂ ਜਲਦੀ ਆਰਡਰ ਕਨਫਰਮ ਕਰ ਦਿਆ ਕਰੋ। ਜੇ ਤੁਸੀਂ ਨੇ ਕੋਈ ਹੈ ਨਾ ਲੰਬਾ ਆਰਡਰ ਰੱਖਣਾ ਜੀ, ਤਾਂ ਤੁਹਾਨੂੰ ਹਾਫ ਪੇਮੈਂਟ ਜ਼ਰੂਰ ਕਰਨੀ ਪਊਗੀ। ਪਲੀਜ਼ ਮੇਰੀ ਇਹੀ ਰਿਕੁਐਸਟ ਹੈ ਸਾਰਿਆਂ ਨੂੰ ਵੀ ਜੇ ਤੁਸੀਂ ਨੇ ਹੈਂਡ ਵਰਕ ਦੇ ਜਾਂ ਕੋਈ ਵਰਕ ਵਾਲੇ ਹੋਰ ਸੂਟ ਐਦਾਂ ਦੇ ਕਰਵਾਉਣੇ ਹੁੰਦੇ ਨੇ, ਤਾਂ ਤੁਸੀਂ ਆਪਣੇ ਆਪ ਹੀ ਹਾਫ ਪੇਮੈਂਟ ਪਹਿਲਾਂ ਕਰ ਦਿਆ ਕਰੋ ਜੀ। ਬਾਕੀ ਆਪਾਂ ਸਾਰਾ ਬਿੱਲ ਹੈ ਜਿਹੜਾ ਤੁਹਾਨੂੰ ਸੂਟ ਰੈਡੀ ਹੋਇਆਂ ਤੋਂ ਪਾ ਦਾਂਗੇ। ਹੁਣ ਇਹ ਦੀਦੀ ਨੂੰ ਆਪਾਂ ਨੇ, ਮੈਂ ਕਿਸੇ ਵੀ ਸੂਟ ਦਾ ਪਹਿਲਾਂ ਰੇਟ ਨਹੀਂ ਦੱਸਿਆ ਸੀ ਵੀ ਐਨੇ 'ਚ ਬਣੂ ਜਾਂ ਐਨੇ 'ਚ ਨਹੀਂ ਬਣੂਗਾ। ਕਿ ਹੁਣ ਆਪਾਂ ਨੂੰ ਕੁਝ ਵੀ ਨਹੀਂ ਪਤਾ ਹੁੰਦਾ, ਕਈ ਵਾਰ 5-700 ਘੱਟ ਵੀ ਜਾਂਦਾ, ਕਈ ਵਾਰ 5-700 ਵੱਧ ਵੀ ਜਾਂਦਾ। ਫਿਰ ਹਨਾ ਭੈਣਾਂ ਇਹ ਚੀਜ਼ ਸੋਚਦੀਆਂ ਨੇ ਵੀ ਤੁਸੀਂ ਉਹਦੇ ਵਿੱਚ ਇੰਨਾ ਰੇਟ ਦੱਸਿਆ ਸੀ, ਉਹ ਵੀਡੀਓ ਦੇ ਵਿੱਚ ਇੰਨਾ ਰੇਟ ਦੱਸਿਆ ਸੀ। ਇਸ ਕਰਕੇ ਪਲੀਜ਼ ਜਦੋਂ ਤੁਸੀਂ ਇਹ ਛੱਡ ਦਿਆ ਕਰੋ ਵੀ ਸਾਨੂੰ ਸੂਟ ਵਧੀਆ ਆਉਣੇ ਚਾਹੀਦੇ ਨੇ, ਰੇਟ ਦਾ ਕੋਈ ਚੱਕਰ ਨਹੀਂ। ਮੈਂ ਵੀ ਜੀ ਕੋਈ ਇੰਨੀ ਉਹ ਨਹੀਂ ਹੈਗੀ ਹਨਾ ਵੀ ਤੁਹਾਡੀ ਸਿੱਲ ਲਾਹੀ ਜਾਊਂਗੀ। ਬਸ ਇੱਕ ਆਪਦਾ ਜਿੰਨੀ ਕੁ ਅਸੀਂ ਪਕਾਈ ਕਰਦੇ ਹਾਂ, ਓਨਾ ਕੁ ਮਾਰਜਨ ਰੱਖਦੇ ਹਾਂ ਜੀ, ਇਦੋਂ ਜ਼ਿਆਦਾ ਨਹੀਂ ਰੱਖਦੇ। ਚਲੋ ਜੀ, ਵੀਡੀਓ ਲੰਬੀ ਹੋ ਗਈ ਆਪਣੀ, ਇਸ ਕਰਕੇ ਪਲੀਜ਼ ਐਦਾਂ ਦੇ ਜੇ ਤੁਸੀਂ ਨੇ ਵਿਆਹ ਸ਼ਾਦੀਆਂ ਲਈ ਸੂਟ ਆਰਡਰ ਕਰਵਾਉਣੇ ਨੇ, ਤੁਸੀਂ ਬਿਲਕੁਲ ਇੱਕ ਇੱਕ ਸੂਟ ਪਹਿਲਾਂ ਆਰਡਰ ਕਰਵਾ ਕੇ ਦੇਖ ਲਓ, ਸਾਡੇ ਤੋਂ ਤਿਆਰ ਕਰਵਾ ਕੇ ਦੇਖ ਲਓ। ਉਸ ਤੋਂ ਬਾਅਦ ਤੁਸੀਂ ਕਿੰਨੇ ਮਰਜ਼ੀ ਸੂਟ ਰੈਡੀ ਕਰਵਾ ਲਿਓ, ਕੋਈ ਚੱਕਰ ਨਹੀਂ। ਤੁਹਾਡਾ ਮਨ ਹੈ ਜਿਹੜਾ ਉਹ ਟਿਕ ਜੂਗਾ, ਵਿਸ਼ਵਾਸ ਬਣ ਜੂਗਾ ਵੀ ਹਾਂ, ਇੱਥੋਂ ਸਾਨੂੰ ਵਧੀਆ ਚੀਜ਼ ਆਊਗੀ। ਚਲੋ ਜੀ, ਇਹ ਨਹੀਂ ਹੈਗਾ ਵੀ ਆਪਾਂ ਤੁਹਾਡਾ ਫੋਨ ਨਹੀਂ ਚੱਕਾਂਗੇ ਜਾਂ ਤੁਹਾਡੀ ਮੈਸੇਜ ਦਾ ਰਿਪਲਾਈ ਨਹੀਂ ਦੇਵਾਂਗੇ। ਹੋ ਸਕਦਾ ਜਦੋਂ ਅਸੀਂ ਬਾਹਰ ਹੋਈਏ 5-7 ਘੰਟੇ ਨਾ ਆਪਾਂ ਤੋਂ ਮੈਸੇਜ ਚੱਕਿਆ ਜਾਵੇ, ਫੋਨ ਸੁਣਿਆ ਜਾਵੇ ਜਾਂ ਮੈਸੇਜ ਦਾ ਰਿਪਲਾਈ ਦਿੱਤਾ ਜਾਵੇ। ਨਹੀਂ, ਆਪਾਂ ਸ਼ਾਮ ਤੱਕ ਤੁਹਾਨੂੰ ਜ਼ਰੂਰ ਰਿਪਲਾਈ ਹੈ ਜਿਹੜਾ ਦੇਵਾਂਗੇ ਜੀ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।